ਪਰ ਅੱਜ ਸਵੇਰੇ ਸਾਡੀ ਬ੍ਰਾਂਚ IDBI ਬੈਂਕ ਤੋਂ ਸਟਾਫ ਆਇਆ ਹੋਇਆ ਸੀਗਾ ਕੈਸ਼ ਰਿਲੇਟਡ ਇਸ਼ੂਜ਼ ਲਈ ਤੇ ਉਹਨਾਂ ਨਾਲ ਉਹਨਾਂ ਦਾ ਗਾਰਡ ਆਇਆ ਹੋਇਆ ਸੀਗਾ ਗਨ ਲੈ ਕੇ ਉਹਨਾਂ ਦੀ ਬੈਂਕ ਦੀ ਗਨ ਗਲਤੀ ਨਾਲ ਗਨ ਉਹਰੇ ਕੋਲੋਂ ਹੱਥੋਂ ਡਿੱਗੀ ਸੀਗੀ ਤੇ ਗਨ ਫਾਇਰ ਹੋ ਗਿਆ ਸੀਗਾ ਬਟ ਕਿਸੇ ਵੀ ਤਰੀਕੇ ਦਾ ਰੱਬ ਦਾ ਸ਼ੁਕਰ ਹੈ ਕਿ ਜਾਨੀ ਮਾਲੀ ਨੁਕਸਾਨ ਕੁਝ ਨਹੀਂ ਹੋਇਆ ਜਦ ਕਿ ਇਹ ਗੈਂਡੀ ਤੇ ਤੁਰੰਤ ਜਿਵੇਂ ਜਿਵੇਂ ਗਨ ਨਾ ਫਲੇਟੇ ਦੀ 12 ਬੋਰ ਇਹਨਾਂ ਬਾਤਾਂ ਨੂੰ ਨੋਟਿਸ ਸੀ ਗੱਲ ਕੋਲ ਵਾਲੇ ਕੋਲ ਫਾਇਰ ਹੋ ਗਿਆ ਜਿਸ ਕਿਸੇ ਦਾ ਜਾਨੀ ਵਾਲੀ ਨੁਕਸਾਨ ਨਹੀਂ ਹੋਇਆ ਬਟ ਇੱਕ ਰੌਂਡੂਲ ਫਾਇਰ ਹੋ ਗਿਆ ਪਰ ਕੀ ਮਾਮਲਾ ਜਿਹੜਾ ਗੋਲੀ ਚਲੀ ਹੈ ਜੀ ਬੈਂਕ ਦੇ ਅੰਦਰ ਸਰ ਅੱਜ ਸਵੇਰੇ ਸਾਡੀ ਬ੍ਰਾਂਚ IDBI ਬੈਂਕ ਤੋਂ ਸਟਾਫ ਆਇਆ ਹੋਇਆ ਸੀਗਾ ਕੈਸ਼ ਰਿਲੇਟਡ ਇਸ਼ੂਜ਼ ਲਈ ਤੇ ਉਹਨਾਂ ਨਾਲ ਉਹਨਾਂ ਦਾ ਗਾਰਡ ਆਇਆ ਹੋਇਆ ਸੀਗਾ ਗਨ ਲੈ ਕੇ ਉਹਨਾਂ ਦੀ ਬੈਂਕ ਦੀ ਗੱਲ ਨਾਲ ਗਲਤੀ ਨਾਲ ਗਨ ਉਹਰੇ ਕੋਲੋਂ ਹੱਥੋਂ ਡਿੱਗੀ ਸੀਗੀ ਤੇ ਗਨ ਫਾਇਰ ਹੋ ਗਿਆ ਸੀਗਾ ਬਟ ਕਿਸੇ ਵੀ ਤਰੀਕੇ ਦਾ ਰੱਬ ਦਾ ਸ਼ੁਕਰ ਹੈ ਕਿ ਜਾਨੀ ਮਾਲੀ ਨੁਕਸਾਨ ਕੁਛ ਨਹੀਂ ਹੋਇਆ ਐਂਡ ਸਭ ਕੁਝ ਸੇਫ ਰਿਹਾ ਐਂਡ ਕੋਈ ਨੁਕਸਾਨ ਨਹੀਂ ਹੋਇਆ ਸਰ ਜਦ ਪਬਲਿਕਲੀ ਅਸੀਂ ਲੈ ਕੇ ਹਥਿਆਰ ਜਾਂਦੇ ਆ ਉਹ ਲਾਕਡਾਊਨ ਹੈਗਾ ਥੋੜੀ ਨਹੀਂ ਚੱਲਣੀ ਚਾਹੀਦੀ ਐ ਕਿਸੇ ਵੀ ਕੋਈ ਵੀ ਵੱਡਾ ਹਾਸਾ ਵਾਪਸ ਆ ਸਕਦਾ ਸੀ ਠੀਕ ਹੈ ਨਾ ਸਰ ਉਹਨਾਂ ਦੇ ਗਾਰਡ ਨੂੰ ਜਦੋਂ ਆਪਾਂ ਕਾਉਂਸਲ ਕੀਤਾ ਐ ਉਹਨਾਂ ਦੇ ਬ੍ਰਾਂਚ ਮੈਨੇਜਰ ਨੂੰ ਆਪਾਂ ਗੱਲਬਾਤ ਕੀਤੀ ਐ ਤੇ ਉਹਨਾਂ ਨੇ ਤਿਆਹੀ ਕਿਹਾ ਕਿ ਉਹ ਲਾਕਡ ਕੰਡੀਸ਼ਨ 'ਚ ਸੀਗਾ ਬਟ ਗਲਤੀ ਨਾਲ ਫਾਇਰ ਹੋ ਗਿਆ ਉਹਨਾਂ ਕੋਲ ਪੁਲਿਸ ਕੰਪਲੇਟ ਕੀਤੀ ਐ ਜੀ ਰੀਕਵੈਸਟ ਚੱਪਾ ਦੇ ਰਹੇ ਆਂ ਪੁਲਿਸ ਨੂੰ ਰਿਗਾਰਡਿੰਗ ਐਸਐਨਸੀ ਰਿਡ ਦੇ ਰਿਗਾਰਡਿੰਗ ਸਰ ਕੀ ਮਾਮਲਾ ਸੀ ਜਿਹੜਾ ਸਟੇਟਮੈਂਟ ਦੇ ਵਿੱਚ ਪੂਰੀ ਚੱਲੀ ਆ ਜੀ ਆਪਾਂ ਐਸਪੀ ਦੀ ਮੇਨ ਬ੍ਰਾਂਚ ਪਠਾਨਕੋਟ ਚ ਸਿਖੇ ਖੜੇ ਆਂ ਜਿਵੇਂ ਆਪਣਾ ਉਸ ਤੋਂ ਇਨਫੋਰਮੇਸ਼ਨ ਆਈ ਸੀ ਕਿ ਇੱਕ ਚਲਾਸਟ ਬੋਕਤੀ ਅਸੂਚੀ ਬੀ ਨੰਬਰ ਕੋਡ ਪਾਉਣ ਦੀ ਸਥਿਤੀ ਬਣ ਗਈ ਆ ਅੱਗੇ ਜਿਹੜਾ ਆਪਾਂ ਇਨੀਸ਼ੀਅਲ ਚੈੱਕ ਕੀਤਾ ਉਹ ਇਹ ਸਾਹਮਣੇ ਆਇਆ ਕਿ ਇੱਕ ਉਛਲੋ ਬੈਂਕਰ ਜਿਹੜਾ ਗਨਮੈਨ ਸੀ ਉਹ ਕੈਸ਼ ਲੈ ਕੇ ਆਧਾਇ ਸੀ ਉਹ ਨਾਮ ਆਇਆ ਸੀ ਕਿ ਜਿਹੜਾ ਅੰਦਰ ਆਇਆ ਉਹ ਤੋਂ ਕੋਲ ਨੂੰ ਉਡੀਅੰ ਗੈਲੀ ਦੇ ਤਰੁਕ ਤੋਂ ਜਿਹੜੀ ਉਹ ਚੀਜ਼ ਜਿਹੜੀ ਗਨ ਨਾ ਥੱਲੇ ਡੇਕੀ 12 ਬੋਰ ਦੀ ਜਿਸ ਦੇ ਬਾਅਦ ਜਿਹੜੀ ਨੋਟਿਸ ਸੀ ਗਨ ਦੇ ਉਹਨਾਂ ਦੇ ਘਰੋਂ ਫਾਇਰ ਹੋ ਗਿਆ ਚੰਗੀ ਸੀਗਾ ਜਾਨੀ ਵਾਲੀ ਨੁਕਸਾਨ ਨਹੀਂ ਹੋਇਆ ਬਟ ਇੱਕ ਰੌਂਡ ਜਿਹੜਾ ਉਹ ਫਾਇਰ ਹੋ ਗਿਆ ਜਿਸ ਦਾ ਥੋੜਾ ਪੈਨਿਕ ਵੀ ਕ੍ਰੀਟ ਹੋ ਗਿਆ ਸੀ ਬਾਕੀ ਇਹਦੇ ਵਿੱਚ ਲੋਗ ਜਿਹੜੀਆਂ ਜਿਹੜੀ ਮੁਰੀਲੀ ਗੱਲ ਸਾਹਮਣੇ ਆਈ ਹੈ ਕਿ ਜਦੋਂ ਉਹਨੂੰ ਰਾਈਫਲ ਥੱਲੇ ਲੀਕੀ ਜਿਹਦੇ ਬਾਅਦ ਉਹ ਆਟੋ ਫਾਇਰ ਹੋ ਗਿਆ ਤੇ ਉਹ ਤੋਂ ਰੌਂਡ ਜਿਹੜੇ ਫਾਇਰ ਹੋ ਸਰ ਗਨਮੈ ਜਿਹੜੇ ਬਾਹਰੋਂ ਆਉਂਦੇ ਹੈਗੇ ਨੇ ਉਹ ਬੈਂਕ ਦੇ ਅੰਦਰ ਕੰਨ ਆਪਣੀ ਨਹੀਂ ਲੈ ਜਾ ਸਕਦੇ ਨੇ ਵੀ ਐਸ ਪਰ ਇਨਸਟਰਕਸ਼ਨ ਬੈਂਕ ਦੇ ਅੰਦਰ ਜਿਹੜਾ ਕੋਈ ਵੀ ਬੰਦਾ ਆਪਣੀ ਕੋਈ ਵੀ ਗੱਲ ਨਹੀਂ ਲੈ ਕੇ ਜਾ ਸਕਦਾ ਉਸੇ ਜਿਹੜਾ ਇਸ ਬੈਂਕ ਦਾ ਗਨਮੈਨ ਆ ਉਸ ਬੈਂਕ ਦਾ ਜਿਹੜਾ ਗਨਮੈਨ ਉਹ ਬਾਹਰ ਖੇਤ ਤੇ ਰਹਿੰਦਾ ਹੈ ਅੰਦਰ ਕਿਸੇ ਨੂੰ ਵੀ ਕੋਈ ਫਾਇਰ ਆਊਟ ਲੈ ਕੇ ਜਾਣ ਦੀ ਇਜਾਜ਼ਤ ਨਹੀਂ ਹੈ ਕਿ ਸਾਰੀ ਗੱਲਾਂ ਨੂੰ ਆਪਾਂ ਯਾਦ ਰੱਖੀਏ ਕਿ ਉਹਨੂੰ ਕਰਦੀ ਹੋਵੇ ਕਰਦੀ ਸਰ ਅੱਜ ਸਵੇਰੇ ਸਾਡੀ ਬ੍ਰਾਂਚ IDBI ਬੈਂਕ ਤੋਂ ਸਟਾਫ ਆਇਆ ਹੋਇਆ ਸੀਗਾ ਕੈਸ਼ ਰਿਲੇਟਡ ਇਸ਼ੂਜ਼ ਲਈ ਉਹਨਾਂ ਨਾਲ ਉਹਨਾਂ ਦਾ ਗਾਰਡ ਆਇਆ ਹੋਇਆ ਸੀਗਾ ਗਨ ਲੈ ਕੇ ਉਹਨਾਂ ਦੀ ਬੈਂਕ ਦੀ ਗਨ ਗਲਤੀ ਨਾਲ ਗਨ ਉਹਰੇ ਕੋਲੋਂ ਹੱਥ ਤੋਂ ਡਿੱਗੀ ਸੀਗੀ ਤੇ ਗਨ ਫਾਇਰ ਹੋ ਗਿਆ ਸੀਗਾ ਬਟ ਕਿਸੇ ਵੀ ਤਰੀਕੇ ਦਾ ਰੱਬ ਦਾ ਸ਼ੁਕਰ ਹੈ ਕਿ ਜਾਨੀ ਮਾਲੀ ਨੁਕਸਾਨ ਕੁਝ ਨਹੀਂ ਹੋਇਆ ਜਿੱਦਾਂ ਗੈਲਰੀ ਦੇ ਤੋਂ ਤੱਕ ਜਿੱਦਾਂ ਗਨ ਨਵ ਫਲੇਟ ਦੇ ਦੀ 12 ਬੋਰ ਦੀ ਜਿਸ ਬਾਅਦ ਉਹਨੂੰ ਨੋਟਿਸ ਸੀ ਗਨ ਉਹਨਾਂ ਨਾਲ ਹੀ ਪਰ ਉਹ ਫਾਇਰ ਹੋ ਗਿਆ ਜਿਸ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਬਟ ਇੱਕ ਰੌਂਡ ਜਿਹੜਾ ਫਾਇਰ ਹੋ ਗਿਆ ਤਰ ਕੀ ਮਾਮਲਾ ਜਿਹੜਾ ਗੋਲੀ ਚਲੀ ਹੈ ਜੀ ਬੈਂਕ ਦੇ ਅੰਦਰ ਸਰ ਅੱਜ ਸਵੇਰੇ ਸਾਡੀ ਬ੍ਰਾਂਚ ਆਈਡੀਪੀਆਈ ਬੈਂਕ ਤੋਂ ਸਟਾਫ ਆਇਆ ਹੋਇਆ ਸੀਗਾ ਕੈਸ਼ ਰਿਲੇਟਡ ਇਸ਼ੂਜ਼ ਲਈ ਤੇ ਉਹਨਾਂ ਨਾਲ ਉਹਨਾਂ ਦਾ ਗਾਰਡ ਆਇਆ ਹੋਇਆ ਸੀਗਾ ਗਨ ਲੈ ਕੇ ਉਹਨਾਂ ਦੀ ਬੈਂਕ ਦੀ ਗਨ ਨਾਲ ਗਲਤੀ ਨਾਲ ਗਨ ਉਹਰੇ ਕੋਲੋਂ ਹੱਥੋਂ ਡਿੱਗੀ ਸੀਗੀ ਤੇ ਗਨ ਫਾਇਰ ਹੋ ਗਿਆ ਸੀਗਾ ਬਟ ਕਿਸੇ ਵੀ ਤਰੀਕੇ ਦਾ ਰੱਬ ਦਾ ਸ਼ੁਕਰ ਹੈ ਕਿ ਜਾਨੀ ਮਾਲੀ ਨੁਕਸਾਨ ਕੁਝ ਨਹੀਂ ਹੋਇਆ ਐਂਡ ਸਭ ਕੁਝ ਸੇਫ ਰਿਹਾ ਐਂਡ ਕੋਈ ਨੁਕਸਾਨ ਨਹੀਂ ਹੋਇਆ ਸਰ ਜਦ ਪਬਲੀਕਲੀ ਅਸੀਂ ਲੈ ਕੇ ਹਥਿਆਰ ਜਾਂਦੇ ਆ ਉਹ ਲਾਕਡਾਊਨ ਹੁੰਦਾ ਹੈ ਉਹ ਨਹੀਂ ਚੱਲੀ ਚਾਹੀਦੀ ਹੈ ਕਿਸੇ ਵੀ ਕੋਈ ਵੀ ਵੱਡਾ ਹਾਸਾ ਵਾਪਸ ਆ ਸਕਦਾ ਸੀ ਠੀਕ ਹੈ ਨਾ ਸਰ ਉਹਨਾਂ ਦੇ ਗਾਰਡ ਨੂੰ ਜਦੋਂ ਆਪਾਂ ਕਾਉਂਸਲ ਕੀਤਾ ਹੈ ਜਾਂ ਉਹਨਾਂ ਦੇ ਬ੍ਰਾਂਚ ਮੈਨੇਜਰ ਨੂੰ ਆਪਾਂ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਤੇ ਇਹ ਕਿਹਾ ਕਿ ਉਹ ਲੌਕਡ ਕੰਡੀਸ਼ਨ 'ਚ ਸੀਗਾ ਬਟ ਗਲਤੀ ਨਾਲ ਫਾਇਰ ਹੋ ਗਿਆ ਉਹਨਾਂ ਕੋਲ ਪੁਲਿਸ ਕਮਪਲੇਟ ਕੀਤੀ ਹੈ ਜੀ ਰਿਕੁਐਸਟ ਆਪਾਂ ਦੇ ਰਹੇ ਹਾਂ ਪੁਲਿਸ ਨੂੰ ਰਿਗਾਰਡਿੰਗ ਐਸ ਇਨਸੀਡੈਂਟ ਦੇ ਰਿਗਾਰਡਿੰਗ ਸਰ ਕੀ ਮਾਮਲਾ ਸੀ ਜਿਹੜਾ ਸਟੇਟਮੈਂਟ ਦੇ ਵਿੱਚ ਕਹੋਲੀ ਚੱਲੀ ਹੈ ਕਿ ਆਪਾਂ ਐਸਪੀਏ ਦੀ ਮੇਨ ਬ੍ਰਾਂਚ ਪਠਾਨਕੋਟ ਚ ਦੇ ਖੜੇ ਹਾਂ ਜਿੱਥੇ ਆਪਣਾ ਕੋਈ ਇਨਫਰਮੇਸ਼ਨ ਆਈ ਸੀ ਕਿ ਕੋਈ ਗੰਨ ਚਲ ਰਹੀ ਸੀ। ਬੋਖਤੀ ਅਸਿੱਟ ਡੀ ਵੀ ਨੰਬਰ 440 ਦੇ ਸਬੰਧ ਵਿੱਚ ਜਦੋਂ ਅਸੀਂ ਮੈਂ ਵੀ ਆ ਗਿਆ। ਜਿਹੜਾ ਆਪਾਂ ਇਨੀਸ਼ੀਅਲ ਚੈੱਕ ਕੀਤਾ ਉਹਦੇ ਸਾਹਮਣੇ ਆਇਆ ਕਿ ਇੱਕ ਦੂਸਰੇ ਬੈਂਕਾਂ ਦੇ ਮੈਂਬਰ ਗੰਨਮੈਂਸੀ ਕੋਈ ਕੈਸ਼ ਲੈ ਕੇ ਇੱਥੇ ਆਏ ਸੀ। ਕੋਈ ਨਾਮ ਆਇਆ ਸੀ ਕਿ ਉਹ ਜਦੋਂ ਅੰਦਰ ਆਇਆ ਉਹ ਤੋਂ ਉਹ ਗੱਡੀਆਂ ਗੈਲੀ ਦੇ ਤਰਫੋਂ ਜਿੱਥੇ ਜਿਹੜੀ ਗੰਨ ਨਾ ਫਲੇ ਦੇ ਦੀ 12 ਬੋਰਡ ਸੀ। ਜਿਹਦੇ ਬਾਅਦ ਨੂੰ ਨੋਟਿਸ ਹੀ ਗੱਲ ਕਿ ਉਹਨਾਂ ਦੇ ਘਰੋਂ ਫਾਇਰ ਹੋ ਗਿਆ ਤੇ ਕਿਸੇ ਦਾ ਜਾਨੀਮਾਲੀ ਨੁਕਸਾਨ ਨਹੀਂ ਹੋਇਆ ਬਟ ਇੱਕ ਰੌਂਡ ਜਿਹੜਾ ਉਹ ਫਾਇਰ ਹੋ ਗਿਆ ਜਿਸ ਦਾ ਬੜਾ ਪੈਨਿਕ ਵੀ ਕ੍ਰੀਏਟ ਹੋ ਗਿਆ ਸੀ ਬਾਕੀ ਇਹਦੇ ਵਿੱਚ ਉਹ ਲੋਕ ਜਿਹੜੇ ਜਿਹੜੀ ਮੁੜਲੀ ਗੱਲ ਸਾਹਮਣੇ ਆਹੀ ਇਹ ਹੈ ਕਿ ਜਦੋਂ ਉਹਨੂੰ ਰਾਈਫਲ ਥੱਲੇ ਲੀਕੀ ਜਿਹਦੇ ਬਾਅਦ ਉਹ ਆਟੋ ਫਾਇਰ ਹੋ ਗਿਆ ਤੇ ਉਹ ਤੋਂ ਉਹ ਰੌਂਡ ਜਿਹੜੇ ਫਾਇਰ ਹੋ ਸਰ ਗਨਮੈਂ ਜਿਹੜੇ ਬਾਹਰੋਂ ਆਉਂਦੇ ਹੈਗੇ ਨੇ ਉਹ ਬੈਂਕ ਦੇ ਅੰਦਰ ਗਨ ਆਪਣੀ ਨਹੀਂ ਲਿਆ ਸਕਦੇ ਨੇ ਵੀ ਐਸ ਪਰ ਇਨਸਟਰਕਸ਼ਨਸ ਬੈਂਕ ਦੇ ਅੰਦਰ ਜਿਹੜਾ ਕੋਈ ਵੀ ਬੰਦਾ ਆਪਣੀ ਕੋਈ ਵੀ ਗੱਲ ਨਹੀਂ ਲੈ ਕੇ ਜਾ ਸਕਦਾ ਜਿਹੜਾ ਕਿਸੇ ਬੈਂਕ ਦਾ ਗੱਲਮੈਨ ਹੈ ਪੂਸ ਬੈਂਕ ਦਾ ਜਿਹੜਾ ਗੱਲਮੈਨ ਹੈ ਉਹ ਬਾਹਰ ਕੇ ਰਹਿਣਾ ਹੈ ਤਾਂ ਕਿ ਕਿਸੇ ਨੂੰ ਵੀ ਕੋਈ ਫਾਇਰ ਆਊਮ ਲੈ ਕੇ ਜਾਣ ਦੀ ਕੋਸ਼ਿਸ਼ ਨਾ ਕਿ ਸਾਈ ਗੱਲਾਂ ਨੂੰ ਆਪਾਂ ਜਾਣਦੇ ਹਾਂ ਇਹਦੇ ਬਾਅਦ ਵੀ ਕਰਦੇ